ਲੈ ਵੀ ਮਿੱਤਰੋ, ਅੱਜ ਤੁਹਾਨੂੰ ਦਿਖਾਉਣੇ ਆ ਆਹ ਬਾਜਰਾ। ਵੈਸੇ ਪਹਿਲਾਂ ਵੀ ਚੱਲਦਾ ਹੈ, ਇੱਥੇ ਸਾਡੇ ਬਰਨਾਲੇ ਜ਼ਿਲ੍ਹੇ 'ਚ ਵੱਧ ਹੈ। ਇਹ ਇੱਕ ਵਾਰੀ ਬੀਜ ਕੇ ਮੈਨੂੰ ਲੱਗਦਾ ਸਾਲ ਦੋ ਸਾਲ ਚੱਲ ਜਾਂਦਾ। ਬਾਕੀ ਆਹ ਮੁੰਡਾ ਵੱਢ ਰਿਹਾ ਦੇਖੋ, ਇਹ ਆਏ ਸਾਲ ਬੀਜਦੇ ਨੇ ਤੇ ਇਹ ਮੱਕੀ ਮੁੱਕੀ ਘੱਟ ਲਾਉਂਦੇ ਨੇ। ਤੇ ਇਹਨੂੰ ਆਪਾਂ ਪੁੱਛਦੇ ਹਾਂ। ਹਾਂ ਬਾਈ, ਕਦੋਂ ਕੁ ਬੀਜਿਆ ਸੀ ਬਾਜਰਾ ਇਹ?
ਤੇ ਵੀਰੇ ਮਹੀਨਾ ਕੁ ਹੋ ਗਿਆ ਬੀਜੇ ਨੂੰ।
ਅੱਛਾ, ਐਡਾ ਐਡਾ ਹੋ ਗਿਆ, ਵਾਢੇ ਵਾਲਾ ਹੋ ਗਿਆ ਮਹੀਨੇ 'ਚ।
ਹਾਂ
ਤੇ ਇਹਨੂੰ ਸਪਰੇਅ ਸਪਰੂ ਕਰਨੀ ਪੈਂਦੀ ਹੈ ਕਿ ਨਾ?
ਨਾ ਬਾਈ, ਕੋਈ ਸਪਰੇਅ ਨਹੀਂ ਕਰਨੀ ਪੈਂਦੀ ਇਹਨੂੰ, ਪਾਣੀ ਪਾਣੀ ਲਾਉਣੇ ਪੈਂਦੇ ਨੇ ਇਕੱਲੇ।
ਅੱਛਾ, ਯੂਰੀਆ ਜਾਰੀਆ ਕਿੰਨਾ ਕੁ ਪੈਂਦਾ?
ਯੂਰੀਆ ਬਾਈ ਵਿੱਘੇ ਕੁ ਚ ਬੋਰੀ ਕੁ ਪੈ ਜਾਂਦੀ ਹੈ।
ਕਿੰਨੇ ਚਿਰ 'ਚ?
ਬਸ ਮਹੀਨੇ 'ਚ ਜਦੋਂ ਪਾਣੀ ਲਾਉਣੇ ਆ ਉਦੋਂ ਰੇਹ ਪਾਉਣਾ ਪੈਂਦਾ ਚ।
ਅੱਛਾ, ਬਹੁਤ ਵਧੀਆ ਖੜਾ ਯਾਰ, ਹਰਾ ਹਰਾ।
ਹਾਂ, ਹਫ਼ਤੇ ਬਾਅਦ ਪਾਣੀ ਲਾਉਣਾ ਪੈਂਦਾ।
ਤੇ ਡੰਗਰ ਵਧੀਆ ਖਾਂਦੇ ਨੇ?
ਬਾਈ ਬਾਹਲਾ ਖਾਂਦੇ ਨੇ ਇਹਨੂੰ ਡੰਗਰ।
ਅੱਛਾ, ਤੂੜੀ ਤਾੜੀ ਪਾਉਣੇ ਹੋ ਵਿੱਚ?
ਤੂੜੀ ਹਾਂ ਅੱਧ ਦੀ ਪਾਉਣੀ ਪੈਂਦੀ ਹੈ, ਜੇ ਪੱਕ ਜੇ ਤਾਂ ਪਾਉਣ ਦੀ ਲੋੜ ਹੀ ਨਹੀਂ।
ਅੱਛਾ, ਤੇ ਇਹ ਕਿੰਨੇ ਕੁ ਸਾਲ ਕੱਢ ਜਾਂਦਾ ਇਹ, ਕਿੰਨਾ ਚਿਰ?
ਬਾਈ ਜੇ ਤਾਂ ਇੱਕ ਬਾੜ ਹੀ ਇੱਕ ਲਾਉ ਹੀ ਲੈਣਾ ਫਿਰ ਤਾਂ ਪੰਜ ਮਹੀਨੇ ਲੰਘਾ ਆਂਦਾ, ਨਹੀਂ ਦੋ ਸਾਲ ਤਾਂ ਲੋੜ ਹੀ ਨਹੀਂ।
ਅੱਛਾ, ਦੁਬਾਰੇ ਨਹੀਂ ਬੀਜਣਾ ਪੈਂਦਾ?
ਨਾ, ਦੋ ਸਾਲ ਲੰਘਾ ਜਾਂਦਾ।
ਸੁੰਡੀ ਸਾਂਡੀ ਤੇ ਨਹੀਂ ਪੈਂਦੀ ਇਹਨੂੰ?
ਕੋਈ ਸੁੰਡੀ ਨੀ ਲੱਗਦੀ ਬਾਈ, ਸਪਰੇਅ ਤੇ ਇੱਕ ਵੀ ਨਹੀਂ ਕਰਨੀ ਪੈਂਦੀ।
ਅੱਛਾ, ਬਹੁਤ ਵਧੀਆ ਚੀਜ਼ ਹੈ ਯਾਰ, ਹਨਾ। ਤੇ ਆ ਆਹ ਦੇਖ ਲਓ ਜੀ, ਆਹ ਮੈਨੂੰ ਲੱਗਦਾ ਸੱਤ ਅੱਠ ਦਿਨ ਹੋ ਗਏ ਵੱਢਦੇ ਨੂੰ ਇੱਧਰ।
ਹਰਾ ਚਾਰਾ ਬਾਈ, ਸਦਾ ਬਹਾਰ ਚੀਜ਼ ਆ।
ਤੇ ਉਹ ਚਰੀ ਵੀ ਬੀਜੀ ਹੋਈ ਹੈ ਇਹਦੀ ਪਰਲੇ ਪਾਸੇ, ਉਹ ਦੂਰ ਤੱਕ ਦੇਖ ਲਓ, ਬਹੁਤ ਵਧੀਆ ਚੀਜ਼ ਹੈ। ਵੀ ਵਾਰ-ਵਾਰ ਟਰੈਕਟਰ ਨੂੰ ਲਿਆਉਣਾ ਮਹਿੰਗਾ ਪੈਂਦਾ ਤੇ ਨਾਲੇ
ਬਾਈ ਬੀ ਬਹੁਤ ਮਹਿੰਗੇ ਨੇ, ਬੀ ਮਹਿੰਗੇ ਨੇ, ਬੀ ਬਹੁਤ ਮਹਿੰਗੇ ਨੇ।
ਵੀ ਮਹਿੰਗੇ ਨੇ, ਨਾਲੇ ਜਦੋਂ ਮੌਸਮ ਖਰਾਬ ਹੋ ਜੇ ਫਿਰ ਉਹ ਦੁਬਾਰੇ ਉੱਗਦਾ ਨਹੀਂ। ਤੇ ਬਹੁਤ ਵਧੀਆ ਚੀਜ਼ ਹੈ ਇਹ। ਹੈ ਬਾਈ, ਇਹਦਾ ਕੱਦ ਕਿੰਨਾ ਕੁ ਹੋ ਜਾਂਦਾ?
ਕੱਦ ਬਾਈ ਇਹਦਾ ਬਾਰਾਂ ਤੇਰਾਂ ਫੁੱਟ ਕੱਦ ਹੋ ਜਾਂਦਾ ਇਹਦਾ।
ਅੱਛਾ, ਆ ਹੁਣ ਫਿਰ ਛੋਟੇ ਛੋਟੇ ਨੂੰ ਵਾਢਾ ਲਾ ਰੱਖਿਆ।
ਹਾਂ ਬਾਈ, ਫਿਰ ਇਹ ਹੁਣ ਇਹ ਬਾੜ ਤਾਂ ਛੇਤੀ ਚਾਰਦੇ ਆ, ਫਿਰ ਵੱਧ ਫਟਾਰਾ ਵੱਧ ਕਰੂ, ਪੱਕੀ ਬਾੜ ਘੱਟ ਫੁੱਟਦੀ ਐ।
ਅੱਛਾ, ਉਹ ਨਜ਼ਾਰੇ ਨੇ ਪੂਰੇ।
ਪੂਰੇ ਨਜ਼ਾਰੇ ਨੇ ਬਾਈ, ਕੇਲਾ ਵਾ ਕੇਲੇ ਵਰਗੇ ਕੱਖ ਨੇ ਜਮਾ ਕੱਚੇ।
ਚੱਕਣਾ ਚੁੱਕਣਾ ਕਿਵੇਂ, ਸੌਖਾ ਕਿ ਔਖਾ?
ਚੱਕਣਾ ਬਾਈ ਛੋਟਾ ਤਾਂ ਸੌਖਾ ਹੀ ਹੈ, ਜਦੋਂ ਬਾਹਲਾ ਵੱਡਾ ਹੋ ਜੇ ਫਿਰ ਔਖਾ ਹੈ, ਬਾਹਲਾ ਭਾਰੀ ਹੋ ਜਾਂਦਾ ਫਿਰ।
ਫਿਰ ਭਾਰਾ ਹੋ ਜਾਂਦਾ। ਇਹ ਸਾਰੇ ਇਲਾਕਿਆਂ 'ਚ ਤਾਂ ਨਹੀਂ ਹੋਣਾ, ਆਪਣੇ ਮੈਨੂੰ ਲੱਗਦਾ ਵੀ ਇੱਕ ਦੋ ਜ਼ਿਲ੍ਹਿਆਂ 'ਚ ਹੋਊਗਾ ਇਹ।
ਬਾਈ ਇਹ ਲਵੇ ਲਵੇ ਆਪਣੇ ਜ਼ਿਲ੍ਹਿਆਂ 'ਚ ਆ, ਸੰਗਰੂਰ, ਬਰਨਾਲਾ।
ਆਹ ਦੇਖੋ ਜੀ, ਬਹੁਤ ਵਧੀਆ ਚੀਜ਼ ਹੈ। ਇਹ ਲਾਉਣਾ ਪੈਂਦਾ ਵੀ ਮੰਨ ਲਓ ਤੁਸੀਂ ਵੀ ਫਰਵਰੀ 'ਚ ਐਂਡ 'ਚ,
ਇਹ ਬਾਈ ਫਰਵਰੀ ਦੇ ਐਂਡ।
ਫਰਵਰੀ ਦੇ ਐਂਡ 'ਚ। ਬਹੁਤ ਵਧੀਆ ਚੀਜ਼ ਹੈ। ਮੈਂ ਵੀ ਥੋੜ੍ਹਾ ਜਿਹਾ ਇਹਨਾਂ ਤੋਂ ਬੀਜ ਲੈ ਕੇ ਲਾਇਆ ਸੀਗਾ, ਥੋੜ੍ਹਾ ਜਿਹਾ ਲਾਇਆ। ਮੇਰੇ ਕੋਲ ਦੋ ਡੰਗਰ ਨੇ, ਇਹਨਾਂ ਕੋਲੇ ਪੰਜ ਸੱਤ ਨੇ। ਅਤੇ ਜੇ ਬੀਜਿਆ ਹੋਵੇ ਬਸ ਉਹ ਇੰਨਾ ਕੁ ਵਾਹਣ ਰੱਖਣ ਦੀ ਲੋੜ ਹੈ, ਇੱਕ ਵਿੱਘਾ। ਛੇ ਸੱਤ ਡੰਗਰ ਨੇ ਇਹਨਾਂ ਕੋਲੇ, ਨਜ਼ਾਰੇ ਨੇ ਕਹਿੰਦਾ ਬਾਈ। ਓਕੇ ਜੀ, ਧੰਨਵਾਦ ਸਾਰਿਆਂ ਦਾ। ਅਤੇ ਜਿਹਨੇ ਜਿਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ। ਘੱਟ ਹੀ ਬਣਾਉਣੇ ਆ ਵੈਸੇ ਵੀਡੀਓ, ਅਸੀਂ ਅਸਲੀ ਬਣਾਉਣੇ ਆ, ਕੋਈ ਨਕਲੀ ਨਹੀਂ ਬਣਾਉਂਦੇ। ਜਿਹਨੇ ਦੇਖਣਾ ਆ ਕੇ ਦੇਖ ਵੀ ਸਕਦੇ ਹੋ। ਧੰਨਵਾਦ ਜੀ, ਓਕੇ।